ਹੈਲੋ, ਕੀ ਹਾਲ ਜੀ? ਠੀਕ ਹੋ? ਹੈਲੋ, ਇੱਕ ਚੱਕ 'ਚ ਬੰਦਾ ਮਰਿਆ, ਆਪਾਂ ਕੋਈ ਕਾਰਵਾਈ ਕਿਉਂ ਨਹੀਂ ਕੀਤੀ ਚੱਕ ਸਿਕੰਦਰ 'ਚ? ਕੀ ਕੀ ਕਾਰਵਾਈ ਹੋਈ ਆ, ਦੱਸੋ। ਹੂੰ ਹੂੰ ਨਹੀਂ ਨਹੀਂ ਨਹੀਂ, ਉਹ ਤੁਸੀਂ ਛੱਡੋ, ਉਹ ਬੰਦਾ ਪਹਿਲਾਂ ਚੁੱਕ ਕੇ ਲਿਆਓ, ਉਹ ਜਿਹਨੇ ਕੰਮ ਕੀਤਾ। ਜਦ ਤੁਹਾਨੂੰ ਉਹ ਦਰਖਾਸਤ ਦੇ ਕੇ ਗਿਆ ਬੰਦਾ, ਪਹਿਲਾਂ ਮੇਰੀ ਗੱਲ ਦਾ ਜਵਾਬ ਦਿਓ। ਬਾਬਾ, ਉਹ ਦਰਖਾਸਤ ਦੇ ਆਧਾਰ ਤੇ ਕਾਰਵਾਈ ਕਰ ਦਿਓ, ਛੱਡੋ ਤੁਸੀਂ ਬਾਕੀ ਗੱਲ। ਸਰ ਜੀ, ਤੁਸੀਂ ਮੈਂ ਤੁਹਾਨੂੰ ਜੋ ਕਹਿੰਦਾ, ਮੈਨੂੰ ਮੇਰੇ ਮੈਨੂੰ ਫੋਲੋ ਕਰੋ। ਸਾਰੀ ਉਮਰ ਲੰਘ ਗਈ ਸਾਡੀ, ਮੈਨੂੰ ਨਹੀਂ ਪਤਾ ਇੱਕ ਸੌ ਚੁਹੱਤਰ ਦੀ ਕਾਰਵਾਈ ਕੀ ਹੁੰਦੀ ਆ। ਤੁਸੀਂ ਉਹ ਬੰਦਾ ਲਿਆਓ ਜਿਹਦੇ ਖਿਲਾਫ ਦਰਖਾਸਤ ਦਿੱਤੀ ਆ ਉਹਨੇ। ਨਾ ਹੋਊ ਦੀ ਕਰਕੇ ਦੋ ਮੈਨੂੰ ਨਹੀਂ, ਮੈਨੂੰ ਹੁਣੇ ਚਾਹੀਦਾ ਦੋ ਘੰਟੇ ਬਾਅਦ, ਨਹੀਂ ਤਾਂ ਲਾਈਨ 'ਚ ਆਪਣੀ ਹਾਜ਼ਰੀ ਪਾ ਲੈਣੀ ਹੈ। ਹਾਂ, ਹੁਣੇ ਕਰਕੇ ਲਿਆਓ। ਉਹਨੂੰ ਤੁਸੀਂ ਲੈ ਕੇ ਆਓ ਜੀ, ਕਾਰਵਾਈ ਹੋਈ ਇੱਕ ਸੌ ਚੁਹੱਤਰ ਦੀ ਕਾਰਵਾਈ, ਉਹਨੂੰ ਲਿਆ ਕੇ ਦਵਾ ਲਾ ਦੋ। ਹਾਂ, ਹੁਣੇ ਲਿਆ ਕੇ ਮੈਨੂੰ ਕਾਲ ਕਰੋ ਬੈਕ। ਹਾਂ, ਜਾਓ ਤੁਸੀਂ, ਕੋਈ ਨਹੀਂ, ਮੈਂ ਕਰਦਾ, ਕੋਈ ਨਹੀਂ, ਕੋਈ ਨੀ, ਕੋਈ ਨਹੀਂ, ਜਾਓ ਤੁਸੀਂ, ਮੈਂ ਕਰੂੰਗਾ ਬਸ, ਕੋਈ ਗੱਲ ਨਹੀਂ, ਨਾ ਨਾ, ਕੋਈ ਗੱਲ ਨਹੀਂ, ਕੋਈ ਨੀ। ਉਹ ਜਦ ਪਿੰਡਾਂ ਦੇ ਵਿੱਚ ਗੁੰਡਾਗਰਦੀ ਹੁੰਦੀ, ਮੈਂ ਕੀ ਕਰੇ, ਅਸੀਂ ਤਾਂ ਸਾਰੀ ਦਿਹਾੜੀ ਲੜਦਾ ਰਹਿੰਦੇ ਅਫਸਰਾਂ ਨਾਲ। ਉਹ ਕੋਈ ਕਾਰਵਾਈ ਨਹੀਂ ਹੁੰਦੀ, ਉਹ ਸਿਰਫ ਪੋਸਟਮਾਰਟਮ ਕਰਾਉਣ ਲਈ ਹੁੰਦੀ ਹੈ। ਉਹ ਕੋਈ ਕਾਰਵਾਈ ਕਰੋ, ਐਫ ਆਈ ਆਰ ਦਰਜ ਕਰੋ ਇੱਥੇ, ਸਮਝ ਗਏ ਗੱਲ, ਜਿਹੜਾ ਕੰਮ ਕਰਨਾ। ਹਾਂ, ਐਦਾਂ ਥੋੜਾ ਵੀ ਤੁਸੀਂ ਇੱਕ ਸੌ ਚੁਹੱਤਰ ਦੀ ਕਾਰਵਾਈ ਕਰਨੀ, ਉਹ ਪੋਸਟਮਾਰਟਮ ਹੋ ਗਿਆ, ਕੰਮ ਨਿਬੜ ਗਿਆ।
ਥਾਣੇ ਜਾਣ ਦੀ ਲੋੜ ਕਿ ਨਹੀਂ ਹੁਣ?
ਉਹਦੇ ਨਹੀਂ, ਜਾਓ ਤੁਸੀਂ, ਜਾਓ ਜੀ, ਕੋਈ ਗੱਲ ਨੀ।